ਜੇ ਉਹਨਾਂ ਦੀਆਂ ਸਪੀਚਾਂ ਸੁਣੋ ਤੇ ਮੈਨੂੰ ਲੱਗਦਾ ਰਵਨੀਤ ਬਿੱਟੂ ਨੂੰ ਹਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ 2022 ਤੋਂ ਬਾਅਦ ਦੀਆਂ ਸਾਰੀਆਂ ਸਪੀਚਿਸ ਜਿਹੜੀਆਂ ਵਿਦ ਦੀਆਂ ਫਾਰਮਰਸ ਦੇ ਪ੍ਰਤੀ ਉਹਨਾਂ ਦੀਆਂ ਦਿੱਤੀਆਂ ਹੋਈਆਂ, ਉਹਨੂੰ ਧਿਆਨ ਨਾਲ ਸੁਣ ਲੈਣ। ਮੈਨੂੰ ਨਹੀਂ ਸਮਝ ਆਉਂਦੀ ਰਵਨੀਤ ਬਿੱਟੂ ਨੇ ਇੰਨੀ ਅਨਾਪ ਲੈਂਗੁਏਜ ਕਿਉਂ ਬਕ ਦਿੱਤੀ ਕਿ ਪੰਜਾਬ ਦੇ ਵਿੱਚ 24,73,000 ਕਿਸਾਨ ਹੈ ਜਿਨ੍ਹਾਂ ਦੇ ਉੱਤੇ 73,000 ਕਰੋੜ ਦਾ ਕਰਜ਼ਾ ਹੈ। ਤੇ ਇਹ ਕਹਿੰਦੇ ਯਾਰ ਕਿਸਾਨਾਂ ਦੇ ਕੋਲ ਅਮੀਰ ਬੜੇ ਆ। ਮੈਂ ਜੇ ਅਮੀਰ ਬੜੇ ਆ ਕਿਸਾਨ ਤੇ ਫਿਰ ਕਿਸਾਨ ਖੁਦਕੁਸ਼ੀ ਕਿਉਂ ਕਰਦਾ? ਰਵਨੀਤ ਬਿੱਟੂ ਨੂੰ ਮੇਰੀ ਇੱਕ ਰਿਕੁਐਸਟ ਹੈ, ਫਾਰਮਰ ਬਾਰੇ ਜ਼ਰੂਰ ਪੜ੍ਹਨ, ਪੰਜਾਬ ਦੇ ਫਾਰਮਰ ਦਾ ਰੋਲ ਕੀ ਹੈ। ਜੇ ਪੰਜਾਬ ਦੇ ਲੋਕ 1966 ਚ ਖੜੇ ਹੋ ਗਏ, ਪੰਜਾਬ ਨੇ ਇੰਨਾ ਕੁ ਅਨਾਜ ਉਗਾਇਆ, 97% ਲੋਕਾਂ ਦਾ ਢਿੱਡ ਭਰਤਾ। ਰਵਨੀਤ ਬਿੱਟੂ ਨੂੰ ਕਹੋ ਆਪਣੇ ਦਾਦੇ ਪੜਦਾਦਿਆਂ ਕੋਲੋਂ ਹਿਸਟਰੀ ਨੂੰ ਪੜ੍ਹੇ। ਉਹਨਾਂ ਪੰਜਾਬ ਦੇ ਫਾਰਮਰ ਨੂੰ ਆ ਕੇ ਅੱਜ ਗਾਲਾਂ ਕੱਢਣੀਆਂ ਰਵਨੀਤ ਬਿੱਟੂ ਜੀ, ਇਹਦਾ ਮਤਲਬ ਇਹ ਹੈਗਾ ਕਿ ਜੋ ਤੁਹਾਡੇ ਦਾਦੇ ਪੜਦਾਦੇ ਅੱਜ ਜੇ ਪਾਲਣ ਪੋਸ਼ਣ ਤੁਹਾਨੂੰ ਖੜਾ ਕਰ ਗਏ ਨੇ, ਤੁਸੀਂ ਇਹਨਾਂ ਦਾ ਅਨਾਜ ਖਾਧਾ, ਆਟਾ ਖਾਧਾ, ਇਹਨਾਂ ਦੀਆਂ ਦਾਲਾਂ ਖਾਧੀਆਂ, ਚੌਲ ਖਾਧੇ ਨੇ, ਤੇ ਅੱਜ ਇਹ ਤੁਹਾਨੂੰ ਮਾੜੇ ਨਜ਼ਰ ਆਉਣ ਲੱਗ ਪਏ। ਕਿਸਾਨ ਅੱਜ ਕਿਸਾਨੀ ਨਹੀਂ ਕਰੂਗਾ। ਤੁਸੀਂ ਮੈਨੂੰ ਇਹ ਦੱਸੋ, ਲੋਕ ਸਭਾ ਦੇ ਮੈਂਬਰ ਰਹੇ ਹੋ, ਜਾ ਕੇ ਦੇਖੋ ਬਾਰਡਰ ਬੈਲਟ 553 ਕਿਲੋਮੀਟਰ ਦੀ, ਕਿਹੜਾ ਕਿਸਾਨਾਂ ਲਈ ਤੁਸੀਂ ਉੱਥੇ ਕੋਈ ਹਾ ਦਾ ਨਾਰਾ ਮਾਰਤਾ ਜਾਂ ਵੱਡੇ ਵੱਡੇ ਤੁਸੀਂ ਉੱਥੇ ਉਦਯੋਗ ਖੁਲਵਾ ਦਿੱਤੇ? ਉਹ ਯਾਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਕਹਿੰਦੇ ਮੈਂ ਇਹਨਾਂ ਦਾ ਕਰਜ਼ਦਾਰ ਹਾਂ ਅੰਨਦਾਤਾ ਦਾ, ਉਹਨਾਂ ਦੀ ਸਪੀਚ ਹੈ। ਤੁਸੀਂ ਨਰਿੰਦਰ ਮੋਦੀ ਦੇ ਉਲਟ ਚੱਲਦੇ ਹੋ, ਇਸ ਦਾ ਮਤਲਬ ਉਹਨਾਂ ਦੀ ਪਾਰਟੀ 'ਚ ਰਹਿ ਕੇ ਉਹਨਾਂ ਨੂੰ ਚੈਲੰਜ ਕਰਦੇ ਪਏ ਹੋ। ਭਾਰਤੀ ਜਨਤਾ ਪਾਰਟੀ ਰਵਨੀਤ ਬਿੱਟੂ ਨਹੀਂ ਹੈ, ਨਾ ਰਵਨੀਤ ਬਿੱਟੂ ਭਾਰਤੀ ਜਨਤਾ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਇੱਕ ਵਿਚਾਰਧਾਰਾ, RSS ਦੀ ਵਿਚਾਰਧਾਰਾ ਤੇ ਖੜਿਆ ਹੋਇਆ ਇੱਕ ਰਾਜਨੀਤਿਕ ਸੰਗਠਨ ਹੈ। ਜੇ ਇਹਨਾਂ ਨੂੰ ਬੋਲਣ ਦਾ ਅਧਿਕਾਰ ਹੈ ਤੇ ਇਹ ਉਹਨਾਂ ਨੂੰ ਪ੍ਰਦਰਸ਼ਨ ਦਾ ਅਧਿਕਾਰ ਵੀ ਹੈ। ਕਿਸੇ ਨੂੰ ਅਫੀਮ ਡੋਡੇ ਵਾਲੇ ਕਹਿੰਦੇ ਪਏ ਆ, ਇਸ ਦਾ ਮਤਲਬ ਪੰਜਾਬ ਦੇ ਵਿੱਚ ਤੁਸੀਂ ਪੰਜਾਬ ਦੇ ਫਾਰਮਰਸ ਨੂੰ ਨਸ਼ੇੜੀ ਕਹਿ ਰਹੇ। ਤੁਸੀਂ ਦੁਬਈ ਤੋਂ ਸ਼ੁਰੂ ਹੋ ਜਾਓ, ਸ਼ਾਰਜਾ ਤੋਂ, ਸਾਰੇ ਦੇਸ਼ਾਂ 'ਚ ਸਾਡਾ ਚੌਲ ਜਿਹੜਾ ਨੰਬਰ 1 ਹੈ, ਔਨ ਡਿਮਾਂਡ ਹੈ, ਸਾਡੀ ਬਾਸਮਤੀ ਔਨ ਡਿਮਾਂਡ ਹੈ, ਤੇ ਇਹ ਕਹਿੰਦੇ ਬਈ ਨਸ਼ੇੜੀ ਹੈ ਯਾਰ।
ਰਵਨੀਤ ਸਿੰਘ ਬਿੱਟੂ ਦਾ ਸੁਭਾਅ, ਉਹਨਾਂ ਦਾ ਤੌਰ, ਉਹਨਾਂ ਦਾ ਤਰੀਕਾ ਭਾਜਪਾ 'ਚ ਆਉਣ ਤੋਂ ਬਾਅਦ ਅਚਾਨਕ ਵੱਖਰਾ ਜਿਹਾ ਹੋ ਗਿਆ। ਇੱਕ ਵੱਖਰੀ ਜਿਹੀ ਛਵੀ ਰਵਨੀਤ ਸਿੰਘ ਬਿੱਟੂ ਦੀ ਸਾਹਮਣੇ ਉੱਭਰ ਕੇ ਆਉਂਦੀ ਪਈ। ਪਰ ਆਖਰਕਾਰ ਇਦਾਂ ਹੋਇਆ ਕਿਉਂ? ਪਹਿਲਾਂ ਇੰਨੀ ਦੇਰ ਤੱਕ ਕਾਂਗਰਸ 'ਚ ਰਹੇ, ਐਮਪੀਸ਼ਿਪ ਮਾਣੀ, ਉਦੋਂ ਤੱਕ ਇਹ ਹਾਲਾਤ ਨਹੀਂ ਨਜ਼ਰ ਆਉਂਦੇ ਸੀ, ਪਰ ਹੁਣ ਅਚਾਨਕ ਭਾਜਪਾ 'ਚ ਜਾਣ ਤੋਂ ਬਾਅਦ ਹਾਲਾਤ ਵੱਖਰੇ ਨੇ। ਇਹਨਾਂ ਦਾ ਕਾਰਨ ਕੀ ਹੈ? ਰਵਨੀਤ ਸਿੰਘ ਬਿੱਟੂ ਦੇ ਇਸ ਰਵੱਈਏ ਦਾ ਕਾਰਨ, ਕਿਉਂਕਿ ਹਾਲ ਹੀ ਦੇ ਵਿੱਚ ਇੱਕ ਧਮਕੀ ਦਿੱਤੀ ਗਈ ਹੈ, ਇੱਕ ਧਮਕੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਸ਼ਰੇਆਮ ਕਿਸਾਨਾਂ ਨੂੰ ਕਹਿ ਦਿੱਤਾ ਗਿਆ ਕਿ 4 ਤਰੀਕ ਨੂੰ ਇਲਾਜ ਕਰ ਦਿਆਂਗੇ। ਕਿਸ ਚੀਜ਼ ਦਾ?
ਕਿਉਂ ਇਲਾਜ ਕਰਨਾ ਚਾਹੁੰਦੇ ਨੇ? ਇਹ ਖਿਆਲ ਉਹਨਾਂ ਦੇ ਦਿਮਾਗ 'ਚ, ਉਹਨਾਂ ਦੇ ਜ਼ਿਹਨ 'ਚ ਅਚਾਨਕ ਕਿਵੇਂ ਆ ਗਿਆ? ਜਦ ਕਾਂਗਰਸ 'ਚ ਸੀ ਉਦੋਂ ਤਾਂ ਖਿਆਲ ਨਹੀਂ ਸੀ ਆਉਂਦਾ, ਹੁਣ ਅਚਾਨਕ ਉਹਨਾਂ ਨੂੰ ਕਿਸਾਨਾਂ ਦਾ ਇਲਾਜ ਕਰਨਾ ਚੇਤੇ ਆ ਗਿਆ। ਕੀ ਕਾਰਨ ਹੈ? ਕਿਉਂ ਵੱਡੇ ਵੱਡੇ ਇਲਜ਼ਾਮ ਲਾਏ ਨੇ? ਅੱਜ ਹਰ ਇੱਕ ਗੱਲ ਜਾਣਨ ਵਾਸਤੇ ਡਾਕਟਰ ਸੁਰਿੰਦਰਪਾਲ ਕੌਰ ਆਏ ਆ, ਸੀਨੀਅਰ ਪੱਤਰਕਾਰ ਮੌਜੂਦ ਨੇ ਸਾਡੇ ਨਾਲ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਗੱਲ ਬੜੀ ਚੱਲਦੀ ਹੈ, ਉਹਦਾ ਹੀ ਇੱਕ ਘੁੰਮਿਆ ਫਿਰਿਆ ਰੂਪ ਤੁਹਾਨੂੰ ਸੁਣਾਉਂਦੇ ਹਾਂ। ਕਹਿੰਦੇ ਕਿ ਮੋਦੀ ਮੋਦੀ ਕਰਦੀ ਨੀ ਮੈਂ ਆਪੇ ਮੋਦੀ ਹੋਈ। ਰਵਨੀਤ ਬਿੱਟੂ ਲੱਗਦਾ ਇਸੇ ਤਰਜ਼ ਤੇ ਚੱਲਦੇ ਨਜ਼ਰ ਆ ਰਹੇ ਆ। ਅਚਾਨਕ ਇੱਕ ਬਿਆਨ ਦੇ ਦਿੰਦੇ ਨੇ ਕਿਸਾਨਾਂ ਦੇ ਖਿਲਾਫ ਰਵਨੀਤ ਸਿੰਘ ਬਿੱਟੂ, ਧਮਕੀ ਦੇ ਦਿੰਦੇ ਨੇ ਕਿ 4 ਤਰੀਕ ਨੂੰ ਇਲਾਜ ਕਰਾਂਗੇ ਤੁਹਾਡਾ। ਕੀ ਕੀ ਤੁਹਾਨੂੰ ਲੱਗਦਾ ਕੀ ਚੱਲਦਾ ਪਿਆ?
ਨਹੀਂ, ਮੋਦੀ ਮੋਦੀ ਹੋਈ ਤਾਂ ਨਹੀਂ ਮੈਨੂੰ ਲੱਗਦਾ। ਨਰਿੰਦਰ ਮੋਦੀ ਤਾਂ ਨਹੀਂ ਕਿਸਾਨਾਂ ਬਾਰੇ ਕੋਈ ਨੈਗੇਟਿਵ ਬੋਲਦੇ। ਮੈਂ ਤਾਂ ਨਹੀਂ ਦੇਖਿਆ ਜਿੱਦਾਂ ਉਹਨਾਂ ਨੇ ਕਿਸਾਨੀ ਬਿੱਲਾਂ ਨੂੰ ਮਾਫ ਕੀਤਾ ਕੋਈ ਕਿਸਾਨਾਂ ਬਾਰੇ ਕੋਈ ਉਲਟ ਬਿਆਨ ਦਿੱਤਾ ਹੋਵੇ। ਹਮੇਸ਼ਾ ਕਿਸਾਨਾਂ ਦੀ ਜੇ ਉਹਨਾਂ ਦੀਆਂ ਸਪੀਚਾਂ ਸੁਣੋ ਤੇ ਮੈਨੂੰ ਲੱਗਦਾ ਰਵਨੀਤ ਬਿੱਟੂ ਨੂੰ ਹਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ 2022 ਤੋਂ ਬਾਅਦ ਦੀਆਂ ਸਾਰੀਆਂ ਸਪੀਚਿਸ ਜਿਹੜੀਆਂ ਵਿਦ ਦੀਆਂ ਫਾਰਮਰਸ ਦੇ ਪ੍ਰਤੀ ਉਹਨਾਂ ਦੀਆਂ ਦਿੱਤੀਆਂ ਹੋਈਆਂ, ਉਹਨੂੰ ਧਿਆਨ ਨਾਲ ਸੁਣ ਲੈਣ। ਕਿਤੇ ਵੀ ਨਰਿੰਦਰ ਮੋਦੀ ਨੇ ਕਿਸਾਨਾਂ ਨੂੰ ਅਨਾਪ ਸ਼ਨਾਪ ਨਹੀਂ ਬਕਿਆ। ਉਹਨਾਂ ਨੇ ਦੇਸ਼ ਦਾ ਅੰਨਦਾਤਾ ਕਿਹਾ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕਿਸਾਨਾਂ ਨੂੰ ਸਿੱਧੀ ਜਿਹੜੀ ਹੈ ਸਬਸਿਡੀ ਦੇ ਰਿਹਾ, ਸਾਰਾ ਪੈਸਾ ਉਹਨਾਂ ਦੇ ਖਾਤਿਆਂ 'ਚ ਸਿੱਧਾ ਟਰਾਂਸਫਰ ਕਰ ਰਿਹਾ। ਔਰ ਇਹਦੇ ਵਿੱਚ ਤਾਂ ਉਹਨਾਂ ਨੇ ਕਦੀ ਕਿਹਾ ਹੀ ਨਹੀਂ ਹੈਗਾ ਜਾਂ ਤਾਂ MSP ਨੂੰ ਖਤਮ ਕਰਨ ਦੀ ਉਹਨਾਂ ਨੇ ਕਦੀ ਗੱਲ ਕਹੀ ਹੋਵੇ, ਜਾਂ ਉਹਨਾਂ ਨੇ ਗੰਨਾ ਜਿਹੜੀਆਂ ਮਿੱਲਾਂ ਵਾ ਉਹਨਾਂ ਨੂੰ ਕਿਹਾ ਹੋਵੇ ਵੀ ਕਿਸਾਨਾਂ ਨੂੰ ਡਿਸਟਰਬ ਕਰੋ। ਉਹ ਤਾਂ ਹਮੇਸ਼ਾ ਇਹ ਕਹਿੰਦੇ ਯਾਰ ਕਿਸਾਨਾਂ ਨੂੰ ਚੱਕੋ, ਕਿੱਦਾਂ ਆਪਾਂ ਚੱਕ ਸਕਦੇ ਹਾਂ, ਸਵਾਮੀਨਾਥਨ ਕਮੇਟੀ ਦੀ ਰਿਪੋਰਟ ਨੂੰ ਆਪਾਂ ਕਿੱਦਾਂ ਲਾਗੂ ਕਰ ਸਕਦੇ ਹਾਂ। ਉਹਨਾਂ ਦੀ ਤਾਂ ਵਿਚਾਰ ਚਰਚਾ ਇਹਦੇ ਉੱਤੇ ਹੈਗੀ ਆ। ਉਹਨਾਂ ਨੇ ਤਾਂ ਨਹੀਂ ਮੈਨੂੰ ਲੱਗਦਾ ਕਿ ਕਦੀ ਇਹ ਕਿਹਾ ਹੋਵੇ ਕਿ ਕਿਸਾਨਾਂ ਦੀਆਂ ਫਸਲਾਂ ਰੋਲ ਦਿਓ, ਅਸੀਂ ਦੇਖ ਲਾਂਗੇ ਕਿਸਾਨਾਂ ਨੂੰ। ਨੈਵਰ। ਹਾਂ, ਦੇਖੋ, ਹਿੰਦੁਸਤਾਨ ਇੱਕ ਸੂਬਾ ਕ੍ਰਿਸ਼ੀ ਪ੍ਰਧਾਨ ਦੇਸ਼ ਹੈ ਔਰ ਪੰਜਾਬ ਕ੍ਰਿਸ਼ੀ ਪ੍ਰਧਾਨ ਸੂਬਾ ਜਿੱਥੇ ਖੇਤੀਬਾੜੀ ਮੁੱਖ ਹੈਗਾ। ਠੀਕ ਹੈ, ਸਾਡੇ ਮੁੱਦੇ ਖੇਤੀਬਾੜੀ ਨਾਲ ਜੁੜੇ ਆ, ਸਾਡਾ ਕਿੱਤਾ ਖੇਤੀਬਾੜੀ ਨਾਲ ਜੁੜਿਆ। ਸਾਡੇ ਹਰ ਪੰਜਾਬ ਦੇ ਵਸਨੀਕ ਦਾ ਕਿਤੇ ਨਾ ਕਿਤੇ ਤਾਰ, ਜੇ ਤੁਸੀਂ ਚੈਨਲ 'ਚ ਵੀ ਹੋ, ਤੁਸੀਂ ਜੌਬ ਵੀ ਕਰਦੇ ਹੋ ਤੇ ਤੁਸੀਂ ਕਿਤੇ ਨਾ ਕਿਤੇ ਕਿਸਾਨੀ ਦੇ ਨਾਲ ਘੁੰਮ ਕੇ ਜੁੜੇ ਹੋਵੋਗੇ। ਉਹ ਜੁੜੇ ਹੋਵੋਗੇ, ਮੰਨ ਲਓ ਜੇ ਤੁਹਾਨੂੰ ਐਡਵਰਟਾਈਜ਼ਮੈਂਟ ਆਉਂਦੀ ਹੋਏਗੀ ਜਾਂ ਤੁਸੀਂ ਬਾਏ ਕੁਛ ਕਰਦੇ ਹੋਵੋਗੇ, ਕੁਛ ਵੇਚਦੇ ਹੋਵੋਗੇ। ਜਿਹੜਾ ਐਗਰੀਕਲਚਰ ਦਾ ਸੈਕਟਰ ਦਾ ਪੈਸਾ ਹੈ ਉਹ ਪੰਜਾਬ ਦੀ ਅਰਥ ਵਿਵਸਥਾ ਦੀ ਹੱਡੀ ਹੈ, ਰੀੜ੍ਹ ਦੀ ਹੱਡੀ ਹੈ। ਔਰ ਮੈਨੂੰ ਨਹੀਂ ਸਮਝ ਆਉਂਦੀ ਰਵਨੀਤ ਬਿੱਟੂ ਨੇ ਇੰਨੀ ਅਨਾਪ ਲੈਂਗੁਏਜ ਕਿਉਂ ਬਕ ਦਿੱਤੀ, ਕਿਉਂ ਬੋਲ ਦਿੱਤੀ। ਬਕ ਦਿੱਤੀ ਤਾਂ ਮੈਂ ਗੁੱਸੇ 'ਚ ਵਰਡ ਕਹਿ ਗਿਆ, ਅਦਰਵਾਈਜ਼ ਮੈਂ ਇੱਦਾਂ ਦੀ ਲੈਂਗੁਏਜ ਯੂਜ਼ ਨਹੀਂ ਕਰਦਾ। ਲੇਕਿਨ ਪੰਜਾਬ ਦਾ ਕਿਸਾਨ ਯਾਰ, ਪਹਿਲਾਂ ਰਵਨੀਤ ਬਿੱਟੂ ਨੂੰ ਸ਼ਾਇਦ ਇਹ ਨਹੀਂ ਪਤਾ, ਕੇਂਦਰ ਸਰਕਾਰ ਦੇ ਨਬਾਰਡ ਦੀ ਰਿਪੋਰਟ, ਤਾਜ਼ੀ ਰਿਪੋਰਟ ਹੈ ਨਬਾਰਡ ਦੀ, ਜਿਹੜੀ ਲੋਕ ਸਭਾ 'ਚ ਵੀ ਪੇਸ਼ ਹੋਈ ਹੈ, ਲੋਕ ਸਭਾ 'ਚ ਚਰਚਾ ਵੀ ਹੋਈ ਹੈ ਕਿ ਪੰਜਾਬ ਦੇ ਵਿੱਚ 24,73,000 ਕਿਸਾਨ ਹੈ ਜਿਨ੍ਹਾਂ ਦੇ ਉੱਤੇ 73,000 ਕਰੋੜ ਦਾ ਕਰਜ਼ਾ।
ਸਮਝ ਸਕਦੇ ਹੋ, 25 ਲੱਖ ਕਿਸਾਨਾਂ ਦੇ ਉੱਤੇ 73,000 ਕਰੋੜ, ਯਾਨੀ ਪ੍ਰਤੀ ਕਿਸਾਨ 2,95,000 ਦਾ ਕਰਜ਼ਾ ਇੱਕ ਕਿਸਾਨ ਤੇ ਆ। ਤੇ ਇਹ ਕਹਿੰਦੇ ਯਾਰ ਕਿਸਾਨਾਂ ਦੇ ਕੋਲ ਅਮੀਰ ਬੜੇ ਆ। ਮੈਂ ਸੁਣੀ ਹੈ ਉਹਨਾਂ ਦੀ ਸਪੀਚ, ਕਿਸਾਨ ਅਮੀਰ ਬੜੇ। ਜੇ ਅਮੀਰ ਬੜੇ ਆ ਕਿਸਾਨ, ਤੇ ਫਿਰ ਕਿਸਾਨ ਖੁਦਕੁਸ਼ੀ ਕਿਉਂ ਕਰਦਾ? ਮੈਨੂੰ ਦੱਸੋ, ਕਿਸੇ ਦਾ ਮਨ ਕਰਦਾ ਖੁਦਕੁਸ਼ੀ ਕਰਨ ਨੂੰ? ਇੱਕ ਬੰਦਾ ਦੱਸ ਦਿਓ ਜਿਹੜਾ ਕਹੇ ਹਾਂ ਮੈਂ ਸੁਸਾਈਡ ਕਰਨਾ ਚਾਹੁੰਦਾ ਯਾਰ, ਮੈਂ ਹੁਣ ਸੁਸਾਈਡ। ਕਿਹਦਾ ਦਿਲ ਕਰਦਾ ਯਾਰ ਆਪਣੇ ਬਾਲ ਬੱਚੇ ਛੱਡਦਾ ਤੇ ਫਾਹਾ ਲਾਉਂਦੇ ਨੇ ਆਪਣੇ ਆਪ ਨੂੰ?
ਉਹ ਕਹਿੰਦੇ ਪੰਜਾਬ ਦੇ ਕਿਸਾਨਾਂ
ਨਹੀਂ, ਪੰਜਾਬ ਦੇ ਕਿਸਾਨਾਂ ਕੋਲ, ਮੇਰੇ ਨਾਲ ਡਾਟਾ ਕਰ ਲੈਣ, ਐਦਾਂ ਕਰੋ, ਬੈਠ ਜਾਣ ਰਵਨੀਤ ਬਿੱਟੂ, ਮੈਂ ਦੱਸਾਂਗਾ ਪੰਜਾਬ ਦੇ ਫਾਰਮਰ ਦੇ ਉੱਤੇ ਕਿੰਨਾ ਕਰਜ਼ਾ, ਮੈਂ ਰਿਪੋਰਟਾਂ ਸਾਰੀਆਂ ਕਰਾਂਗਾ। ਯਾਰ ਪੰਜਾਬ ਦਾ ਫਾਰਮਰ ਤਾਂ ਅੱਗੇ ਹੀ ਮਰਿਆ ਪਿਆ। ਕਾਰਨ ਕੀ ਹੈ? ਪੰਜਾਬ ਦਾ ਫਾਰਮਰ ਜਿਹੜਾ ਵਾ ਉਹ ਕਰਜ਼ੇ ਦੇ ਹੇਠਾਂ ਬਹੁਤ ਚਲਾ ਗਿਆ। ਉਹਦਾ ਰੀਜ਼ਨ ਹੈ। ਰਵਨੀਤ ਬਿੱਟੂ ਨੂੰ ਮੇਰੀ ਇੱਕ ਰਿਕੁਐਸਟ ਹੈ, ਬੇਨਤੀ ਹੈ ਹੱਥ ਜੋੜ ਕੇ, ਫਾਰਮਰ ਬਾਰੇ ਜ਼ਰੂਰ ਪੜ੍ਹਨ, ਪੰਜਾਬ ਦੇ ਫਾਰਮਰ ਦਾ ਰੋਲ ਕੀ ਹੈ। 1966 ਦੀ ਗੱਲ ਹੈ ਜਦੋਂ ਦੇਸ਼ ਦੇ ਵਿੱਚ ਅਕਾਲ ਪਿਆ ਸੀ ਔਰ ਬੰਗਾਲ 'ਚ ਬੜੇ ਲੋਕ ਮਰ ਗਏ ਸੀ ਔਰ ਕਿਸੇ ਵੀ ਸੂਬੇ ਨੇ ਖੜੇ ਹੋ ਕੇ ਹਿੰਦੁਸਤਾਨ ਦੀ ਹਕੂਮਤ ਦਾ ਹੱਥ ਨਹੀਂ ਫੜਿਆ ਕਿ ਅਸੀਂ ਅਕਾਲ ਨੂੰ ਖਤਮ ਕਰਾਂਗੇ। ਪੰਜਾਬੀਆਂ ਨੂੰ ਤਾਂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਜਿਹੜੀ ਇੱਕ ਬਖਸ਼ਿਸ਼ ਮਿਲੀ ਹੈ ਸੇਵਾ ਦੀ, ਸਾਡਾ ਕਰਮ ਹੈ ਸੇਵਾ ਕਰਨਾ। ਸਾਨੂੰ ਗੁਰੂ ਮਹਾਰਾਜ ਨੇ ਟਾਸਕ ਦਿੱਤੀ ਹੋਈ ਹੈ, ਆਸ਼ੀਰਵਾਦ ਦਿੱਤਾ ਹੋਇਆ ਬਈ ਕਾਕਾ ਤੁਸੀਂ ਪੰਜਾਬ ਦੇ ਲੋਕਾਂ ਨੇ ਸੇਵਾ ਕਰਨੀ ਹੈ, ਤੁਸੀਂ ਕਿਸੇ ਨੂੰ ਮਰਦੇ ਨਹੀਂ ਦੇਖਣਾ, ਤੁਸੀਂ ਲੰਗਰ ਲਗਾਉਣਾ, ਤੁਸੀਂ ਆਪਣਾ ਦਸਵੰਧ ਕੱਢਣਾ। ਸਾਨੂੰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਨਾ। ਅਸੀਂ ਉਸੇ ਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਲੈ ਕੇ ਅਸੀਂ ਪੰਜਾਬ ਦਾ ਲੋਕ ਖੜੇ ਹੋਏ। ਉਹ ਕਹਿੰਦੇ ਜੀ ਅਸੀਂ ਪੰਜਾਬ 'ਚ ਅਨਾਜ ਉਗਾਵਾਂਗੇ, ਕਿਉਂਕਿ ਪੰਜਾਬ ਦੇ ਲੋਕ ਕਿਸੇ ਨੂੰ ਸੰਕਟ 'ਚ ਨਹੀਂ ਦੇਖ ਸਕਦੇ। ਸਾਨੂੰ ਗੁਰੂ ਮਹਾਰਾਜ ਨੇ ਇਹੀ ਕਿਹਾ ਕਿ ਤੁਸੀਂ ਖਾਓ ਨਾ ਖਾਓ, ਤੁਸੀਂ ਸੇਵਾ ਕਰਨੀ ਹੈ, ਜਿਹੜੇ ਜ਼ੁਲਮ ਦਾ ਸ਼ਿਕਾਰ ਲੋਕ ਹੈ ਉਹਨਾਂ ਦੀ ਮਦਦ ਕਰਨੀ ਹੈ। ਇਹੀ ਕਿਹਾ ਨਾ, ਲੰਗਰ ਜਿਹੜਾ ਵਾ ਉਹ ਵੰਡਣਾ ਤੇ ਕਿਰਤ ਕਰਨੀ ਹੈ, ਨਾਮ ਜਪਣਾ, ਕਿਰਤ ਕਰਨੀ ਹੈ ਤੇ ਲੰਗਰ ਛਕਣਾ, ਲੰਗਰ ਵੰਡਣਾ। ਹੁਣ ਮੈਨੂੰ ਦੱਸੋ, ਜੇ ਪੰਜਾਬ ਦੇ ਲੋਕ 1966 ਚ ਖੜੇ ਹੋ ਗਏ, ਪੰਜਾਬ ਨੇ ਇੰਨਾ ਕੁ ਅਨਾਜ ਉਗਾਇਆ ਕਿ 97% ਲੋਕਾਂ ਦਾ ਢਿੱਡ ਭਰਤਾ, 97% ਲੋਕਾਂ ਦਾ ਢਿੱਡ ਭਰਤਾ। ਰਵਨੀਤ ਬਿੱਟੂ ਨੂੰ ਕਹੋ ਆਪਣੇ ਦਾਦੇ ਪੜਦਾਦਿਆਂ ਕੋਲੋਂ ਹਿਸਟਰੀ ਨੂੰ ਪੜ੍ਹੇ ਕਿ ਉਹ ਥੈਂਕਫੁਲ ਸੀਗੇ ਕਿਸਾਨਾਂ ਦੇ, ਉਹਨਾਂ ਨੇ ਕਿਸਾਨਾਂ ਦਾ ਧੰਨਵਾਦ ਕੀਤਾ ਸੀ, ਪੰਜਾਬ ਦੇ ਫਾਰਮਰ ਨੇ ਦੇਸ਼ ਨੂੰ ਬਚਾਇਆ। ਸ਼ਾਇਦ ਰਵਨੀਤ ਬਿੱਟੂ ਦੇ ਮੈਨੂੰ ਯਾਦ ਵੀ ਆਂਦਾ ਪਿਆ ਕਿ ਗ੍ਰੈਂਡਫਾਦਰ ਵੀ ਉਸ ਵੇਲੇ ਸੀਗੇ, ਇੱਕ ਵਾਰ APJ Abdul Kalam Punjab ਆਏ ਸੀ ਤੇ ਉਹਨਾਂ ਨੇ ਆ ਕੇ ਕਿਹਾ ਸੀ, ਮੈਂ ਦੇਖਣ ਆਇਆ ਪੰਜਾਬ 'ਚ ਬਈ ਇਹ 3% ਲੋਕਾਂ ਨੇ 97% ਲੋਕਾਂ ਨੂੰ ਪਾਲਿਆ ਕਿੱਦਾਂ? ਕਹਿੰਦੇ ਸਿਰਫ ਮੈਂ ਸੁੰਘਣ ਆਇਆ, ਮੈਂ ਦੇਖਣ ਆਇਆ ਤੇ ਮੈਨੂੰ ਅੰਦਰ ਜਦੋਂ ਮੈਂ ਪੰਜਾਬ 'ਚ ਐਂਟਰ ਕੀਤਾ ਤੇ ਮੇਰਾ ਰੋਮ ਰੋਮ ਖੜਾ ਹੋ ਗਿਆ, ਮੈਂ ਖਿਲ ਗਿਆ। ਮੈਨੂੰ ਇੱਥੇ ਆ ਕੇ ਇੱਕ ਅਲੱਗ ਕਿਸਮ ਦੀ ਹਵਾ, ਇੱਕ ਅਲੱਗ ਕਿਸਮ ਦਾ ਆਨੰਦ ਮਹਿਸੂਸ ਹੋਇਆ। ਇਹ APJ Abdul Kalam ਹੈ ਤੇ ਰਵਨੀਤ ਬਿੱਟੂ ਤਾਂ ਉਹਨਾਂ ਦੇ ਪਾਸਕੂ ਭਾਵ ਨਹੀਂ ਹੈਗਾ। ਉਹ ਪੰਜਾਬ ਦੇ ਕਿਸਾਨਾਂ ਦੇ ਥੈਂਕਫੁਲ ਹੋ ਕੇ ਗਏ ਨੇ। ਯਾਰ, ਪੰਜਾਬ ਦੇ ਕਿਸਾਨਾਂ ਦੇ ਥੈਂਕਫੁਲ ਹਿੰਦੁਸਤਾਨ ਦੀ ਹਕੂਮਤ ਵੀ ਹੈ, ਹਿੰਦੁਸਤਾਨ ਦੀ ਹਕੂਮਤ ਵੀ ਥੈਂਕਫੁਲ ਹੈ। ਇਹਦੇ 'ਚ ਨਹੀਂ ਕੋਈ ਸ਼ੱਕ ਹੈਗਾ ਬਈ ਉਹਨਾਂ ਦੇ ਮਨ ਦੇ ਵਿੱਚ ਕੋਈ ਹਿੰਦੁਸਤਾਨ ਦੀ ਹਕੂਮਤ 'ਚ ਵੱਲ ਵੈਰ ਹੋਊਗਾ ਕਿਸਾਨਾਂ ਲਈ, ਕਿਤੇ ਲਈ ਨਹੀਂ ਆ। ਹੁਣ ਦੂਜੀ ਜਿਹੜੀ ਗੱਲ ਹੈ, ਉਸ ਤੋਂ ਬਾਅਦ ਗ੍ਰੀਨ ਰੈਵੋਲੂਸ਼ਨ ਆਂਦੀ। ਗ੍ਰੀਨ ਰੈਵੋਲੂਸ਼ਨ ਜਿਹਨੂੰ ਆਪਾਂ ਹਰੀ ਕ੍ਰਾਂਤੀ ਕਹਿੰਦੇ, ਉਹਦਾ ਸੈਂਟਰ ਪੰਜਾਬ ਬਣਿਆ, ਉਹਦਾ ਝੰਡਾ ਪੰਜਾਬ ਨੇ ਚੁੱਕਿਆ, Punjab ਗਾਂਹ ਲੱਗਿਆ। Punjab ਨੇ ਹਿੰਦੁਸਤਾਨ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਲਿਆਂਦੀ, ਫਸਲਾਂ ਉਗਾਈਆਂ, ਢਿੱਡ ਭਰਿਆ, ਅਸੀਂ ਅਕਾਲ ਦੇ ਵਿੱਚੋਂ ਦੇਸ਼ ਨੂੰ ਬਾਹਰ ਕੱਢ ਲਿਆਏ। ਇਹ ਜਿੱਤ ਦਾ ਸਿਹਰਾ ਇਹ ਸਾਰੇ ਪੰਜਾਬੀਆਂ ਦੇ ਸਿਰ ਤੇ ਪੰਜਾਬ ਦੇ ਫਾਰਮਰ ਦੇ ਸਿਰ ਹੈ। ਤੇ ਉਹਨਾਂ ਪੰਜਾਬ ਦੇ ਫਾਰਮਰ ਨੂੰ ਆ ਕੇ ਅੱਜ ਗਾਲਾਂ ਕੱਢਣੀਆਂ ਰਵਨੀਤ ਬਿੱਟੂ ਜੀ, ਇਹਦਾ ਮਤਲਬ ਇਹ ਹੈਗਾ ਕਿ ਜੋ ਤੁਹਾਡੇ ਦਾਦੇ ਪਰਦਾਦੇ ਅੱਜ ਜੇ ਪਾਲਣ ਪੋਸ਼ਣ ਤੁਹਾਨੂੰ ਖੜਾ ਕਰ ਗਏ ਨੇ, ਤੁਸੀਂ ਇਹਨਾਂ ਦਾ ਅਨਾਜ ਖਾਧਾ, ਆਟਾ ਖਾਧਾ, ਇਹਨਾਂ ਦੀਆਂ ਦਾਲਾਂ ਖਾਧੀਆਂ, ਚੌਲ ਖਾਧੇ ਨੇ, ਤੇ ਅੱਜ ਇਹ ਤੁਹਾਨੂੰ ਮਾੜੇ ਨਜ਼ਰ ਆਉਣ ਲੱਗ ਪਏ। ਫੇਰ ਸੁਣੋ, Punjab ਦਾ ਕਿਸਾਨ ਜਿਹੜਾ 1947 ਦੇ ਵਿੱਚ 100 ਏਕੜ ਦਾ ਮਾਲਕ ਸੀ, ਉਹਦੇ ਚਾਰ ਬੱਚੇ ਹੋਏ, 25-25 ਏਕੜ ਹੋ ਗਏ। ਦੂਜੀ ਜਨਰੇਸ਼ਨ 'ਚ ਦੋ ਬੱਚੇ ਹੋਏ, 12.5 ਏਕੜ ਹੋ ਗਏ। ਹੁਣ ਤੀਜੀ ਪੀੜ੍ਹੀ ਸ਼ੁਰੂ ਹੋ ਚੁੱਕੀ ਹੈ, 6 ਏਕੜ। ਤੁਸੀਂ ਮੈਨੂੰ ਦੱਸੋ, 85% Punjab ਦਾ ਕਿਸਾਨ 5 ਏਕੜ ਤੋਂ ਥੱਲੇ ਆ ਗਿਆ। ਇਹ ਅਗਲੀ ਜਨਰੇਸ਼ਨ 'ਚ ਆ ਕੇ 1.5 ਏਕੜ ਹੋ ਜਾਣਾ। ਟੋਟੇ ਟੋਟੇ ਛੋਟੇ ਛੋਟੇ ਵੰਡੇ ਗਏ ਨਾ ਪਰਿਵਾਰਾਂ ਦੇ ਵਿੱਚ, ਤੁਸੀਂ ਬ੍ਰਿਖ ਹੁੰਦਾ, ਛੋਟੇ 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 ਵੰਡੇ ਗਏ, ਹੁਣ ਆ ਕੇ ਛੋਟੇ ਛੋਟੇ ਪੀਸ ਹੋ ਗਏ ਆ। ਮੈਨੂੰ ਇਹ ਦੱਸੋ ਬਿੱਟੂ ਜੀ, 5 ਏਕੜ ਤੋਂ ਥੱਲੇ ਤੁਸੀਂ ਖੇਤੀ ਕਰਕੇ ਦਿਖਾ ਦਿਓ। 5 ਏਕੜ ਤੋਂ ਤੁਸੀਂ ਖੇਤੀ ਕਰਕੇ ਤੁਸੀਂ ਆਪਣਾ ਖਰਚਾ ਹੀ ਨਹੀਂ ਪਾਲ ਸਕਦੇ। ਕਿਸਾਨ ਅੱਜ ਕਿਸਾਨੀ ਨਹੀਂ ਕਰੂਗਾ। ਤੁਸੀਂ ਮੈਨੂੰ ਇਹ ਦੱਸੋ, ਲੋਕ ਸਭਾ ਦੇ ਮੈਂਬਰ ਰਹੇ ਹੋ, ਜਾ ਕੇ ਦੇਖੋ ਬਾਰਡਰ ਬੈਲਟ 553 ਕਿਲੋਮੀਟਰ ਦੀ, ਕਿਹੜਾ ਕਿਸਾਨਾਂ ਲਈ ਤੁਸੀਂ ਉੱਥੇ ਕੋਈ ਹਾ ਦਾ ਨਾਰਾ ਮਾਰਤਾ ਜਾਂ ਵੱਡੇ ਵੱਡੇ ਤੁਸੀਂ ਉੱਥੇ ਉਦਯੋਗ ਖੁਲਵਾ ਦਿੱਤੇ ਵੀ Punjab ਦੇ ਕਿਸਾਨਾਂ ਨੂੰ ਅਸੀਂ ਬਾਹਰ। ਚਲੋ ਮੈਨੂੰ ਇਹ ਦੱਸੋ, Punjab ਦੇ ਕਿਸਾਨਾਂ ਨੂੰ ਫਸਲੀ ਚੱਕਰ ਚੋਂ ਕੱਢਣ ਲਈ ਕੀ ਕੀਤਾ? ਮੈਂ ਇੱਕੋ ਹੀ ਸਵਾਲ ਪੁੱਛਦਾ, Punjab ਦੇ ਕਿਸਾਨਾਂ ਨੂੰ ਝੋਨੇ ਤੇ ਕਣਕ ਚੋਂ ਕੱਢਣ ਲਈ ਰਵਨੀਤ ਬਿੱਟੂ ਦੀ ਕੀ ਦੇਣ ਆ? ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੀ ਗਈ ਹੈ, ਉਸ ਤੋਂ ਪਹਿਲਾਂ ਵੀ ਸਰਕਾਰਾਂ ਗਈਆਂ, 10 ਸਾਲ ਮਨਮੋਹਨ ਸਿੰਘ ਦੀ ਸਰਕਾਰ ਵੀ ਗਈ ਹੈ, 10 ਸਾਲ ਇਹਨਾਂ ਨੇ ਮੈਂਬਰ ਪਾਰਲੀਮੈਂਟ ਮੋਦੀ ਸਰਕਾਰ 'ਚ ਵੀ ਹੰਢਾਏ ਆ। 10 ਦਿਨ Punjab ਦੇ ਫਾਰਮਰ ਨੂੰ ਅਸੀਂ ਕੱਢਣ ਲਈ ਵਿੱਚੋਂ ਆਹ ਕਰਮ ਕੀਤਾ? ਕੁਛ ਨਹੀਂ ਕੀਤਾ।
ਉਹਨਾਂ ਨੇ ਕਰਨਾ ਕੀ ਸੀ? ਉਹ ਤਾਂ ਕਹਿੰਦੇ ਕਿ ਕਿਸਾਨਾਂ ਕੋਲ ਫੋਰਚੂਨਰਾਂ ਨੇ, ਉਹ ਸਵੇਰੇ ਉੱਠ ਕੇ ਅਫੀਮ ਤੇ ਡੋਡੇ ਖਾਂਦੇ ਨੇ, ਉਹ ਜਾ ਕੇ ਧਰਨੇ ਲਾਉਂਦੇ ਨੇ। ਇਹ ਤਾਂ ਸ਼ਬਦਾਵਲੀ ਹੈ ਇੱਕ ਐਮਪੀ ਰਹੇ ਇਨਸਾਨ ਦੀ।
ਯਾਰ, ਇਹੀ ਤਾਂ ਮੈਂ ਕਹਿਣਾ, ਅੰਨਦਾਤਾ ਕਿਹਨੂੰ ਕਿਹਾ ਜਾਂਦਾ? ਪੰਜਾਬੀ 'ਚ ਅੰਨਦਾਤਾ ਦੀ ਡੈਫੀਨੇਸ਼ਨ ਰਵਨੀਤ ਬਿੱਟੂ ਜੀ ਇੰਟਰਨੈਟ ਚਲਾਉਂਦੇ ਨੇ, ਗੂਗਲ ਤੇ ਪੜ੍ਹੋ। ਅੰਨਦਾਤਾ ਰੱਬ ਦਾ ਰੂਪ ਹੁੰਦਾ, ਜਿਹਨੇ ਤੁਹਾਨੂੰ ਪਾਲਿਆ, ਜਿਹਨੇ ਤੁਹਾਨੂੰ ਖੜ੍ਹਾ ਕੀਤਾ। ਉਹ ਯਾਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਕਹਿੰਦੇ ਮੈਂ ਇਹਨਾਂ ਦਾ ਕਰਜ਼ਦਾਰ ਹਾਂ ਅੰਨਦਾਤਾ ਦਾ, ਉਹਨਾਂ ਦੀ ਸਪੀਚ ਹੈ। ਤੁਸੀਂ ਨਰਿੰਦਰ ਮੋਦੀ ਦੇ ਉਲਟ ਚੱਲਦੇ ਹੋ, ਇਸ ਦਾ ਮਤਲਬ ਉਹਨਾਂ ਦੀ ਪਾਰਟੀ 'ਚ ਰਹਿ ਕੇ ਉਹਨਾਂ ਨੂੰ ਚੈਲੰਜ ਕਰਦੇ ਪਏ, ਉਹਨਾਂ ਦੀ ਭਾਸ਼ਣਾਂ ਨੂੰ ਚੁਣੌਤੀ ਦੇ ਰਹੇ ਹੋ। ਉਹ ਫਾਰਮਰਜ਼ ਨੂੰ ਅੰਨਦਾਤਾ ਕਹੀ ਜਾ ਰਹੇ ਆ, ਇਹ ਕਹਿੰਦਾ ਅਫੀਮ ਡੋਡੇ ਖਾਂਦੇ ਨੇ। ਤੁਸੀਂ ਪੰਜਾਬ ਦੇ ਲੋਕਾਂ ਦੇ ਕਰਜ਼ਦਾਰ ਹੋ, ਜਿਨ੍ਹਾਂ ਨੇ ਤੁਹਾਡੇ ਗ੍ਰੈਂਡਫਾਦਰ ਨੂੰ ਸੀਐਮ ਬਣਾਇਆ, ਤੁਹਾਡੇ ਪਰਿਵਾਰ ਚੋਂ ਗੁਰਕੰਵਰ ਕੌਰ ਨੂੰ ਮੰਤਰੀ ਬਣਾਇਆ, ਤੁਹਾਡੇ ਪਰਿਵਾਰ ਚੋਂ ਤੇਜ ਪ੍ਰਕਾਸ਼ ਨੂੰ ਮੰਤਰੀ ਬਣਾਇਆ, ਤੁਹਾਡੇ ਪਰਿਵਾਰ ਚੋਂ ਗੁਰਕੀਰਤ ਸਿੰਘ ਕੋਟਲੀ ਨੂੰ ਐਮਐਲਏ ਬਣਾਇਆ, ਤੁਹਾਡੇ ਪਰਿਵਾਰ ਚੋਂ ਤੁਸੀਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ। ਔਰ ਇਹ ਸਾਰੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇੱਕ ਰੁਤਬਾ ਦਿੱਤਾ। ਪੰਜਾਬ ਦੇ ਲੋਕਾਂ ਦੀ ਤੁਸੀਂ ਸ਼ਾਨ ਹੋ। ਅਫੀਮ ਡੋਡੇ ਖਾ ਕੇ ਅਗਰ ਵੋਟਾਂ ਪਾਉਂਦੇ ਆ, ਫਿਰ ਇਹਦਾ ਮਤਲਬ ਇਹਨਾਂ ਨੇ ਵੋਟਾਂ ਵੀ ਗਲਤ ਪਾਈਆਂ ਹੋਣੀਆਂ।
ਅੱਛਾ ਡਾਕਟਰ ਸਾਹਿਬ, ਜਦੋਂ ਇੱਕ ਭਾਜਪਾ ਦਾ ਉਮੀਦਵਾਰ ਇਦਾਂ ਦੀ ਗੱਲ ਕਰਦਾ ਪਿਆ, ਭਾਜਪਾ ਦਾ ਐਮਪੀ ਦਾ ਉਮੀਦਵਾਰ ਇਦਾਂ ਦੀ ਗੱਲ ਕਰਦਾ ਪਿਆ, ਸੰਭਾਵੀ ਤੌਰ ਦੇ ਉੱਤੇ ਐਂ ਦੀ ਗੱਲ ਚੱਲ ਜੂਗੀ ਕਿ ਭਾਈ ਜੇ ਭਾਜਪਾ ਆਉਂਦੇ ਸਮੇਂ ਦੇ ਵਿੱਚ ਕਿਤੇ ਜਾ ਕੇ ਭਾਵੇਂ ਵਿਧਾਨ ਸਭਾ ਚੋਣਾਂ 'ਚ ਭਾਵੇਂ ਐਮਪੀ ਦੀਆਂ ਚੋਣਾਂ 'ਚ ਅੱਗੇ ਕਦੀ ਜਿੱਤਦੀ ਹੈ, ਬਹੁਮਤ ਹਾਸਲ ਕਰਦੀ ਹੈ, ਇਹ ਤਾਂ ਫਿਰ ਬਦਲਾ ਹੀ ਲੈਂਦੀ ਫਿਰੇਗੀ, ਕਦੀ ਇਹਦਾ ਬਦਲਾ ਲੈ ਲਿਆ, ਕਦੀ ਦੂਜਾ ਲੈ ਲਿਆ।
ਨਹੀਂ, ਭਾਰਤੀ ਜਨਤਾ ਪਾਰਟੀ ਰਵਨੀਤ ਬਿੱਟੂ ਨਹੀਂ ਹੈ, ਨਾ ਰਵਨੀਤ ਬਿੱਟੂ ਭਾਰਤੀ ਜਨਤਾ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਇੱਕ ਵਿਚਾਰਧਾਰਾ, ਆਰਐਸਐਸ ਦੀ ਵਿਚਾਰਧਾਰਾ ਤੇ ਖੜਿਆ ਹੋਇਆ ਇੱਕ ਰਾਜਨੀਤਿਕ ਸੰਗਠਨ ਹੈ, ਜਿਹਦੇ ਪਿੱਛੇ ਆਰਐਸਐਸ ਦੀ ਵਿਚਾਰਧਾਰਾ ਹੈ, ਜਿਹਦੇ ਪਿੱਛੇ ਅਨੁਸ਼ਾਸਨ ਹੈ, ਜਿਹਦੇ ਪਿੱਛੇ ਡਿਸਿਪਲਨ ਹੈ। ਉਹਨਾਂ ਦੇ ਆਪਣੇ ਆਪਣੇ ਪ੍ਰਕੋਸ਼ਟ ਚੱਲਦੇ ਆਰਐਸਐਸ ਦੇ। ਇਹ ਆਪਣੀ ਆਰਐਸਐਸ ਦੀ ਵਿਚਾਰਧਾਰਾ ਚੋਂ ਨਿਕਲੇ ਹੋਏ, ਲੇਕਿਨ ਇਹ ਹੈ ਕਿ ਰਵਨੀਤ ਬਿੱਟੂ ਆਰਐਸਐਸ ਦੀ ਵਿਚਾਰਧਾਰਾ ਚੋਂ ਨਹੀਂ ਨਿਕਲਿਆ।
ਪਰ ਆਰਐਸਐਸ ਉਹੀ ਹੈ ਜਿਹੜੀ ਕਹਿੰਦੀ ਸਮਸਤ ਹਿੰਦੂ ਰਾਸ਼ਟਰ ਚਾਹੀਦਾ, ਉਹਦੇ ਨਾਲ ਵੀ ਖਤਰਾ।
ਦੇਖੋ, ਉਹ ਅਲੱਗ ਵਿਸ਼ਾ ਹੈ, ਉਹ ਅਲੱਗ ਵਿਸ਼ਾ, ਮੈਂ ਉਹਦੇ ਉੱਤੇ ਤੁਹਾਡੇ ਨਾਲ ਗੱਲ ਕਰਾਂਗਾ। ਮੈਂ ਕੋਈ ਉਹਨਾਂ ਦੀ ਕਿਸੇ ਚੀਜ਼ ਦੇ ਉੱਤੇ ਫੇਵਰ ਕਰਨ ਲਈ ਨਹੀਂ ਬੈਠਾ ਕਿ ਮੈਂ ਆਰਐਸਐਸ ਦੀ ਫੇਵਰ ਕਰਨ ਲਈ ਬੈਠਾ। ਮੈਂ ਇੱਕ ਨਿਰਪੱਖ ਪੱਤਰਕਾਰ ਹੋਣ ਦੇ ਨਾਤੇ ਕਹਿ ਰਿਹਾ, ਇੱਕ ਡਿਸਿਪਲਨਡ ਸੰਗਠਨ ਵੀ ਹੈ ਆਰਐਸਐਸ, ਇੱਕ ਅਨੁਸ਼ਾਸਨ ਦਾ ਬੰਨਿਆ ਹੋਇਆ ਇੱਕ ਵੱਡਾ ਦਾਇਰਾ ਹੈ। ਦੂਜੀ ਜਿਹੜੀ ਗੱਲ ਹੈ ਕਿ ਹਰ ਸੰਗਠਨ ਦਾ ਆਪਣਾ ਮੋਟਿਵ ਹੁੰਦਾ, ਹਰ ਸੰਗਠਨ ਦਾ ਆਪਣੀ ਵਿਚਾਰਧਾਰਾ ਹੁੰਦੀ ਹੈ। ਉਸ ਵਿਚਾਰਧਾਰਾ ਤੇ ਮੈਂ ਅੱਜ ਨਹੀਂ ਗੱਲ ਕਰ ਰਿਹਾ, ਅੱਜ ਸਿਰਫ ਨਿੱਜੀ ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ 'ਚ। ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜਾ ਪਿਛਲੇ ਕੁਝ ਟਾਈਮ ਤੋਂ ਪਰਿਵਰਤਨ ਆਇਆ, ਤੁਸੀਂ ਦੇਖੋ ਕਿੰਨੇ ਸਿੱਖ ਸ਼ਾਇਦ ਫਾਰਮਰ ਹੀ ਹੋਣਗੇ। Captain Amarinder Singh, he is a farmer, ਉਹ ਡੋਡੇ ਖਾਂਦਾ, ਖੇਤੀਬਾੜੀ ਵੀ ਉਹਨਾਂ ਦਾ ਕਿੱਤਾ। ਸੁਨੀਲ ਜਾਖੜ, ਫਾਦਰ ਉਹਦੇ ਮੰਤਰੀ ਰਹੇ ਨੇ, ਖੇਤੀਬਾੜੀ ਮੰਤਰੀ, ਉਹ ਆਪ ਇੱਕ ਫਾਰਮਰ ਵੀ ਨੇ, ਕਹਿੰਦੇ ਨੇ ਮੈਂ ਫਾਰਮਰ ਵੀ ਹਾਂ। ਉਹ ਡੋਡੇ ਖਾਂਦੇ ਨੇ, ਅਫੀਮ ਖਾਂਦੇ ਨੇ? ਫੋਰਚੂਨਰ ਹੈਗੀ ਉਹਨਾਂ ਕੋਲ? ਉਹਨਾਂ ਕੋਲ ਤਾਂ ਹੈਗੀ ਵੀ ਹੈ। ਮੈਨੂੰ ਇਹ ਦੱਸੋ, ਫਾਰਮਰ ਦੇ ਵਿੱਚ ਤਾਂ ਜਿਹੜੇ ਆ ਰਾਣਾ ਸੋਢੀ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਹੈ, he is also a farmer. Kewal Dhillon is also a farmer. ਇਹ ਵੀ ਇੱਕ ਕਿਸਾਨ ਨੇ।
ਇਹਨਾਂ ਨੇ ਉਹਨਾਂ ਤੋਂ ਹੀ ਅਨੁਮਾਨ ਲਾ ਲਿਆ।
ਇਹ ਸਾਰਿਆਂ ਕੋਲ ਫੋਰਚੂਨਰ ਹੈ।
ਇਹਨਾਂ ਨੇ ਉਹਨਾਂ ਤੋਂ ਹੀ ਅਨੁਮਾਨ ਲਾ ਲਿਆ।
ਅੱਜ ਜਗਬੀਰ ਬਰਾੜ ਕੱਲ੍ਹ ਪਰਸੋਂ ਸ਼ਾਮਲ ਹੋਏ ਨੇ, he is also a farmer in Malwa belt. Malwa ਦੇ ਬਹੁਤ ਵੱਡੇ ਕਿਸਾਨ ਨੇ, ਮੁਕਤਸਰ ਦੇ ਵਿੱਚ ਇਹਨਾਂ ਦੀ ਖੇਤੀਬਾੜੀ ਹੈ। ਇਹ ਤੁਹਾਡੇ ਹਿਸਾਬ ਨਾਲ ਇਹਦਾ ਮਤਲਬ ਡੋਡੇ ਖਾਂਦੇ ਨੇ? ਉਹ ਯਾਰ, ਬੋਲਣ ਲੱਗਿਆਂ ਦੇਖਣਾ ਚਾਹੀਦਾ। ਫਾਰਮਰ ਠੀਕ ਹੈ, ਹਰ ਦੇ ਵਿੱਚ ਸੰਗਠਨ ਦੇ ਵਿੱਚ ਮੰਗ ਕਰਨ ਦਾ ਤਰੀਕਾ ਹੁੰਦਾ, ਡੈਮੋਕ੍ਰੈਟਿਕ ਰਾਈਟ ਹੈ। ਹਿੰਦੁਸਤਾਨ ਦਾ ਸੰਵਿਧਾਨ ਡਾਕਟਰ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ, ਜਿਹਦੇ 'ਚ ਲੋਕਤੰਤਰ ਨੂੰ ਹਿੰਦੁਸਤਾਨ ਦੀ ਖੂਬਸੂਰਤੀ ਦੱਸਿਆ ਤੇ ਲੋਕਤੰਤਰ ਦੇ ਤਹਿਤ ਆਪਣੇ ਅਧਿਕਾਰ, ਆਪਣੇ ਮੰਗਾਂ ਡੈਮੋਕ੍ਰੈਟਿਕ ਢੰਗ ਨਾਲ ਪ੍ਰਦਰਸ਼ਨ ਕਰਨਾ ਹਰ ਇੱਕ ਦਾ ਆਪਣਾ ਇੱਕ ਅਧਿਕਾਰ ਹੈ। ਵੋਟ ਪਾਉਣਾ ਅਧਿਕਾਰ ਹੈ, ਸਿੱਖਿਆ ਲੈਣਾ ਅਧਿਕਾਰ ਹੈ, ਬੋਲਣ ਦਾ ਅਧਿਕਾਰ ਹੈ। ਜੇ ਇਹਨਾਂ ਨੂੰ ਬੋਲਣ ਦਾ ਅਧਿਕਾਰ ਹੈ ਤੇ ਇਹ ਉਹਨਾਂ ਨੂੰ ਪ੍ਰਦਰਸ਼ਨ ਦਾ ਅਧਿਕਾਰ ਵੀ ਹੈ। ਕਿਸੇ ਨੂੰ ਅਫੀਮ ਡੋਡੇ ਵਾਲੇ ਕਹਿੰਦੇ ਪਏ ਆ, ਇਸ ਦਾ ਮਤਲਬ ਪੰਜਾਬ ਦੇ ਵਿੱਚ ਤੁਸੀਂ ਪੰਜਾਬ ਦੇ ਫਾਰਮਰਸ ਨੂੰ ਨਸ਼ੇੜੀ ਕਹਿ ਰਹੇ ਆ। ਪੰਜਾਬ ਦਾ ਫਾਰਮਰ ਉਹ ਹੈ ਜਿਹਦੇ ਉੱਤੇ ਵੱਡੀਆਂ ਵੱਡੀਆਂ ਰਿਸਰਚ ਹੋਈਆਂ, ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਨੇ, ਕੈਂਬਰਿਜ ਯੂਨੀਵਰਸਿਟੀ ਨੇ। ਮੈਂ ਦੱਸਣਾ ਚਾਹੁੰਦਾ, ਅਮਰੀਕਾ ਦੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਨੇ ਪੰਜਾਬ ਤੇ ਰਿਸਰਚ ਕੀਤੀ ਹੈ ਕਿ ਇੱਥੇ ਦੇ ਫਾਰਮਰ ਨੇ ਇੰਨਾ ਅਨਾਜ ਕਿੱਦਾਂ ਉਗਾਇਆ। ਅੱਜ ਸਾਡਾ ਚਾਵਲ, ਸਾਡੀ ਬਾਸਮਤੀ, ਸਾਡਾ ਚਾਵਲ ਪੂਰੇ ਖਾੜੀ ਦੇਸ਼ਾਂ 'ਚ, ਤੁਸੀਂ ਦੁਬਈ ਤੋਂ ਸ਼ੁਰੂ ਹੋ ਜਾਓ, ਸ਼ਾਰਜਾ ਤੋਂ, ਸਾਰੇ ਦੇਸ਼ਾਂ 'ਚ ਸਾਡਾ ਚੌਲ ਜਿਹੜਾ ਨੰਬਰ 1 ਹੈ, ਔਨ ਡਿਮਾਂਡ ਹੈ, ਸਾਡੀ ਬਾਸਮਤੀ ਔਨ ਡਿਮਾਂਡ ਹੈ। ਤੇ ਇਹ ਕਹਿੰਦੇ ਬਈ ਨਸ਼ੇੜੀ ਹੈ। ਯਾਰ, ਕਿਆ ਬਾਤ ਕਰਦੇ ਆ ਯਾਰ।
ਬਿਲਕੁਲ ਡਾਕਟਰ ਸਾਹਿਬ, ਪਰ ਬੀਜੇਪੀ ਦੇ ਉੱਤੇ ਮੈਂ ਦੁਬਾਰਾ ਆਉਣਾ ਚਾਹੁੰਦਾ, ਪਾਰਟੀ ਦੇ ਉੱਤੇ। ਹੁਣ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਕਿਸੇ ਦਾ ਥਾਪੜਾ ਤਾਂ ਹੋਵੇਗਾ ਜੇ ਉਹਨਾਂ ਨੇ ਇੰਨੀ ਗੱਲ ਕਹੀ ਹੈ, ਕਿਉਂਕਿ ਹੁਣ ਤੱਕ ਕਿਸੇ ਬੀਜੇਪੀ ਲੀਡਰ ਨੇ ਕੋਈ ਬਿਆਨ ਨਹੀਂ ਦਿੱਤਾ, ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਰਵਨੀਤ ਬਿੱਟੂ ਨੂੰ ਕੁਝ ਕਿਹਾ ਨਹੀਂ। ਸੁਨੀਲ ਜਾਖੜ ਕਹਿ ਸਕਦੇ ਸੀ, ਐਡੇ ਐਡੇ ਸੀਨੀਅਰ ਬੀਜੇਪੀ ਦੇ ਲੀਡਰ ਨੇ, ਉਹ ਗੱਲ ਕਰ ਸਕਦੇ ਸੀ। ਇਹ ਗੱਲ ਤਾਂ ਕੱਲ੍ਹ ਦੀ ਲੰਘ ਗਈ, ਹੁਣ ਤੱਕ ਤਾਂ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਇਹ ਕਿ ਮੈਂ ਇਹੀ ਤਾਂ ਕਹਿੰਦਾ, ਕਿਉਂਕਿ ਕਿਉਂ ਕਿੱਦਾਂ ਗੱਲ ਕਰਨ, ਕਿਹੜੇ ਮੂੰਹ ਨਾਲ ਫੇਸ ਕਰਨ? ਮੈਨੂੰ ਇਹ ਦੱਸੋ ਨਾ, ਕਿਹੜੇ ਮੂੰਹ ਨਾਲ ਫੇਸ ਕਰਨ? ਆਪ ਤਾਂ ਸਾਰੇ ਫਾਰਮਰ ਨੇ। ਫਤਿਹ ਜੰਗ ਬਾਜਵਾ, ਪ੍ਰਤਾਪ ਬਾਜਵਾ ਦੇ ਬ੍ਰਦਰ ਨੇ, ਬੀਜੇਪੀ ਦੇ ਲੀਡਰ ਨੇ ਕਾਦੀਆਂ ਤੋਂ, ਉਹ ਫਾਰਮਰ ਨੇ, ਠੀਕ ਹੈ ਨਾ? ਲਾਡੀ ਨੇ, ਹਰਗੋਬਿੰਦਪੁਰ ਤੋਂ ਐਮਐਲਏ ਰਹੇ ਨੇ, ਭਾਜਪਾ 'ਚ ਸ਼ਾਮਿਲ ਹੋ ਗਏ ਨੇ, ਉਹ ਫਾਰਮਰ ਨੇ। ਕੰਵਰਪਾਲ ਸਿੰਘ ਟੋਹੜਾ ਯੂਥ ਦੇ ਪ੍ਰਧਾਨ ਨੇ ਬੀਜੇਪੀ ਦੇ, ਉਹ ਫਾਰਮਰ ਨੇ। ਕਿੱਦਾਂ ਤੁਸੀਂ ਯਾਰ ਕਿਸੇ ਨੂੰ ਕਹਿ ਦੋਗੇ ਕਿ ਇਹ ਨਸ਼ੇੜੀ ਹੈ ਯਾਰ? ਸਾਰਿਆਂ ਕੋਲ ਫੋਰਚੂਨਰ ਵੀ ਹੈਗੀਆਂ ਵੈਸੇ, ਠੀਕ ਹੈ ਨਾ? ਵੈਸੇ ਮੈਂ ਇਹ ਦੱਸਾਂ, ਬੇਅੰਤ ਸਿੰਘ ਦੇ ਪਰਿਵਾਰ ਕੋਲ ਵੀ ਖੇਤੀਬਾੜੀ ਵਾਲੀ ਜ਼ਮੀਨ ਹੈਗੀ ਆ।
ਤੇ ਉਹ ਸਮਝ ਨਹੀਂ ਪਾ ਰਹੇ ਕਿ ਖੇਤੀਬਾੜੀ ਕੀ ਹੁੰਦੀ।
ਖੇਤੀਬਾੜੀ ਦਾ ਸਭ ਪਤਾ ਹੈਗਾ। ਗੱਲ ਇਹ ਹੈ, ਸਿਰਫ ਤੇ ਸਿਰਫ ਅਸੀਂ ਆ ਕੇ ਲੁਧਿਆਣਾ ਸਿਟੀ ਤੋਂ ਚੋਣ ਲੜ ਰਹੇ ਹਾਂ, ਉੱਥੇ ਆ ਕੇ ਅਸੀਂ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਪੋਲਰਾਈਜ਼ ਕਰੀਏ, ਲੁਧਿਆਣਾ ਸਿਟੀ ਦਾ ਸਾਰਾ ਏਰੀਆ ਪਕੀਲ ਦਈਏ, ਇਹ ਫਾਰਮਰ ਦੇ ਅਗੇਂਸਟ ਕਰ ਦਈਏ, ਡਟ ਕੇ ਮੈਨੂੰ ਵੋਟਾਂ ਪਾ ਦੇਣ, ਮੈਂ ਜਿੱਤ ਜਾਵਾਂ। ਲੇਕਿਨ ਇਹ ਸੋਚੋ, ਜਿਹਨੇ ਮਾਂ ਨੇ ਦੁੱਧ ਤੁਹਾਨੂੰ ਪਿਲਾਇਆ ਯਾਰ, ਉਹਦਾ ਕਰਜ਼ ਉਤਾਰੋ। ਮੰਦਾ ਨਾ ਬੋਲੋ, ਆਪਣੀ ਤੁਸੀਂ ਕਰੋ ਆਪਣਾ।
ਉਹਨਾਂ ਨੇ ਤਾਂ ਮਾਂ ਪਾਰਟੀ ਨਾਲ ਨਹੀਂ ਕਰਜ਼ ਉਤਾਰਿਆ, ਉਹਨਾਂ ਨੇ ਕਿੱਥੇ ਉਤਾਰਿਆ?
ਚਲੋ, ਉਹ ਇੱਕ ਪੰਜਾਬ ਦੀ ਸਿਆਸਤ ਉੱਦਾਂ ਵੀ ਯਾਰ ਹੁਣ ਪਤਾ ਹੀ ਨਹੀਂ ਹੈ ਕਿ ਬੱਬਲ ਗਮ ਵਾਂਗੂ ਹੋ ਗਈ ਹੈ, ਜਿੱਧਰ ਮਰਜ਼ੀ ਟੇਢੀ ਕਰ ਲਓ, ਮਰਜ਼ੀ ਕਰ ਲਓ, ਸਵੇਰੇ ਕੋਈ ਕਿੱਧਰ, ਸ਼ਾਮ ਕਿੱਧਰ। ਇਹ ਤਾਂ ਪੰਜਾਬ ਨੇ ਇੱਕ ਐਗਜ਼ਾਮਪਲ ਸੈੱਟ ਕਰ ਦਿੱਤੀ ਕਿ ਅਸੀਂ ਝੋਲਾ ਚੱਕ ਕੇ ਕਿਸੇ ਵੀ ਪਾਰਟੀ 'ਚ ਸਵੇਰੇ, ਦੁਪਹਿਰੇ, ਸ਼ਾਮ ਜਾ ਸਕਦੇ ਹਾਂ। ਇਹ ਤੋਂ ਵੱਡੀ ਐਗਜ਼ਾਮਪਲ ਕਿਤੇ ਸੈੱਟ ਨਹੀਂ ਹੋਈ। ਲੇਕਿਨ ਗੱਲ ਇਹ ਹੈ ਕਿ ਉਸ ਕਰਜ਼ੇ ਨੂੰ ਹਟਾਉਣ ਤੋਂ ਬਾਅਦ ਦੀ ਮੈਂ ਗੱਲ ਕਰਦਾ ਕਿ ਪੰਜਾਬ ਦਾ ਫਾਰਮਰ ਕਿੰਨੂ ਦੇ ਵਿੱਚ ਨੰਬਰ 1, ਪੰਜਾਬ 'ਚ ਮਟਰ ਦੀ ਖੇਤੀ ਹੁਸ਼ਿਆਰਪੁਰ ਵਾਲੀ ਸਾਈਡ ਤੇ ਨੰਬਰ 1, ਪੰਜਾਬ ਦਾ ਚਾਵਲ ਨੰਬਰ 1। ਤੇ ਤੁਸੀਂ ਯਾਰ ਪੰਜਾਬ ਦੇ ਇੰਨਾ ਕੁਛ ਅਸੀਂ ਉਗਾ ਰਹੇ ਹਾਂ, ਪੰਜਾਬ ਦਾ ਖਰਬੂਜਾ ਅੱਜ ਕੱਲ੍ਹ ਉੱਗ ਰਿਹਾ, ਸ਼ਾਹਕੋਟ ਵੱਲ ਆ ਕੇ ਦੇਖਣ ਕਿਸਾਨ 47 46 ਡਿਗਰੀ 'ਚ ਪਿੰਡਾਂ 'ਚ ਕਿੱਦਾਂ ਖਰਬੂਜਾ ਉਗਾਉਂਦੇ ਪਏ ਨੇ। ਆ ਜਾਣ ਜਰਾ ਦੇਖਣ ਆ ਕੇ ਨਸ਼ੇੜੀ ਸਾਰੀ ਦਿਹਾੜੀ ਕਿੱਦਾਂ ਖੇਤਾਂ 'ਚ 45 ਡਿਗਰੀ 'ਚ ਕੰਮ ਕਰਦੇ ਆ। ਕਹਿਣਾ ਸੌਖਾ, ਆਪਾਂ ਏਸੀ ਦਫ਼ਤਰਾਂ 'ਚ ਬਹਿ ਜਾਂਦੇ ਆ। I am personally ਯਾਰ, ਦੇਖੋ ਪਤਾ ਕੀ ਹੈ, ਮੈਂ ਇਹ ਚਾਹੁੰਦਾ ਸਿਆਸਤ ਕਰੋ, ਸਿਆਸਤ ਦੇ ਵਿੱਚ ਉਹ ਠੀਕ ਹੈ, ਰਵਨੀਤ ਬਿੱਟੂ ਨੂੰ ਬੜੇ ਪਿਆਰ ਨਾਲ ਕਹਿਣਾ ਚਾਹੀਦਾ, ਯਾਰ ਇਹ ਵੀ ਭਰਾ ਹੀ ਆ ਆਪਣੇ, ਇਹਨਾਂ ਦੀਆਂ ਮੰਗਾਂ ਵਾ, ਜੇ ਤੁਹਾਡਾ ਵੀਰ ਜਿੱਤ ਗਿਆ ਤੇ ਜ਼ਰੂਰ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਾਏਗਾ। ਇਹ ਗੱਲਾਂ ਹੁੰਦੀਆਂ ਕਹਿਣੀਆਂ ਬਈ ਅੱਗੇ ਤਾਂ ਮੈਂ ਵਿਪੱਖ 'ਚ ਰਿਹਾ, ਘੱਟ ਸੁਣੀ ਗਈ ਹੈ, ਹੁਣ ਹਿੰਦੁਸਤਾਨ 'ਚ ਹਕੂਮਤ ਬਣ ਰਹੀ ਹੈ, ਸਰਕਾਰ ਆ ਰਹੀ ਹੈ, ਮੈਂ ਇਹਦਾ ਹਿੱਸਾ ਬਣਿਆ ਤੇ ਤੁਹਾਡਾ ਮੇਰਾ ਵਾਅਦਾ ਹੈ ਕਿ ਮੈਂ ਪੰਜਾਬ ਦੇ ਲਈ ਖੜ੍ਹਾ ਹੋਊਂਗਾ, ਪੰਜਾਬ ਦੇ ਕਿਸਾਨਾਂ ਲਈ ਖੜ੍ਹਾ ਹੋਊਂਗਾ। ਕਿੰਨਾ ਪਿਆਰ ਭਰੇ ਅਲਫਾਜ਼ ਹੈ, ਕਿੰਨੇ ਫੁੱਲ ਡਿੱਗਦੇ ਆ। ਲੇਕਿਨ ਧਮਕੀ ਦੇਣੀ, ਵੈਸੇ ਯਾਰ ਪੰਜਾਬੀ ਤਾਂ ਊਂ ਹੀ ਨਹੀਂ ਧਮਕੀ ਸਹਿੰਦੇ ਕਿਸੇ ਦੀ।
ਅੱਛਾ ਡਾਕਟਰ ਸਾਹਿਬ, ਅੰਤ ਦੇ ਵਿੱਚ ਮੈਂ ਆਹੀ ਪੁੱਛਣਾ, ਹੁਣ ਭਾਜਪਾ ਦੇ ਉਮੀਦਵਾਰ ਨੇ, ਹੁਣ ਇਹ ਤਾਂ ਗੱਲ ਝੁਠਲਾਈ ਨਹੀਂ ਜਾ ਸਕਦੀ ਕਿ ਕੁਛ ਨਾ ਕੁਝ ਇਹਦਾ ਅਸਰ ਪਵੇਗਾ, ਕਿਤੇ ਨਾ ਕਿਤੇ ਪੈ ਸਕਦਾ ਹੈ ਉਹਨਾਂ ਨੂੰ।
ਮੈਂ ਤੁਹਾਨੂੰ ਇੱਕ ਗੱਲ ਕਹਾਂ, ਪੰਜਾਬ ਦਾ ਫਾਰਮਰ ਅੱਗੇ ਵੀ ਹਿਰਦੇ ਆਪਣਾ ਲੂਹਾ ਬੈਠਾ ਸੀਗਾ, ਸ਼ੰਭੂ ਬਾਰਡਰ ਤੇ ਕਈ ਦਿਨਾਂ ਤੋਂ ਬੈਠੇ ਨੇ ਤੁਹਾਡੇ ਸਾਹਮਣੇ, ਔਰ ਅੰਦਰ ਸੜੇ ਬੈਠੇ ਸੀ। ਇਹਨਾਂ ਨੇ ਉੱਤੇ ਜਿਹੜਾ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ, ਔਰ ਇਹ ਗਲਤ ਗੱਲ ਹੈਗੀ ਹੈ। ਇਹ ਨਰਿੰਦਰ ਮੋਦੀ ਦੀ ਜਿੰਨੀ ਮਿਹਨਤ ਹੈ, ਮੈਂ ਲੱਗਦਾ ਉੱਤੇ ਪੰਜਾਬ 'ਚ ਪਾਣੀ ਫੇਰ ਰਹੇ ਨੇ।
ਠੀਕ ਹੈ, ਬਿਲਕੁਲ। ਇਹ ਉਹ ਸਾਰੇ ਤੱਥ, ਇਹ ਸਾਰੇ ਅਨੁਮਾਨ ਤੁਹਾਡੇ ਸਾਹਮਣੇ ਅੱਗੇ ਪੇਸ਼ ਕੀਤੇ। ਅਸਲ 'ਚ ਨਤੀਜਾ ਕੀ ਆਉਣਾ, ਉਹ 4 ਤਰੀਕ ਨੂੰ ਪਤਾ ਲੱਗੇਗਾ। ਜੋ ਵੀ ਹੋਏਗਾ, ਉਦੋਂ ਤੱਕ ਲਈ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.